ਸੋਸ਼ਲ ਮੀਡੀਆ ਤੇ ਇੱਕ ਕੰਟਰੋਵਰਸੀ ਬਹੁਤ ਜ਼ਿਆਦਾ ਵਾਇਰਲ ਹੋਈ, ਨਛੱਤਰ ਗਿੱਲ ਦੀ ਤੇ ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ। ਆਖਿਰ ਗੱਲ ਕਿੱਥੋਂ ਸ਼ੁਰੂ ਹੋਈ ਤੇ ਫਿਰ ਹੁਣ ਕੀ ਹੋਇਆ, ਪੂਰਾ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਤੁਸੀਂ ਇਸ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਨਛੱਤਰ ਗਿੱਲ ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਕਲਾਕਾਰ ਜੋ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਨਛੱਤਰ ਗਿੱਲ ਨੇ ਪੰਜਾਬੀਆਂ ਦੀ ਝੋਲੀ ਬਹੁਤ ਹੀ ਵੱਡੇ ਵੱਡੇ ਗਾਣੇ ਪਾਏ ਆ। ਗੱਲ ਕੀਤੀ ਜਾਵੇ ਨਛੱਤਰ ਗਿੱਲ ਦੇ ਦਰਦ ਭਰੇ ਗਾਣਿਆਂ ਦੀ, ਤਾਂ ਕੋਈ ਆਸ਼ਿਕ ਇਵੇਂ ਦਾ ਨਹੀਂ ਹੋਵੇਗਾ ਜਿਹਨੇ ਨਛੱਤਰ ਗਿੱਲ ਨੂੰ ਸੁਣਿਆ ਨਹੀਂ ਆ। ਸੋ ਨਛੱਤਰ ਗਿੱਲ ਦੇ ਇੱਕ ਗਾਣੇ ਦਾ ਹੀ ਸਾਰਾ ਪੰਗਾ ਪਿਆ। ਦਰਅਸਲ ਵਿੱਚ ਰੋਸ਼ਨ ਪ੍ਰਿੰਸ, ਮਾਸਟਰ ਸਲੀਮ ਤੇ ਯੁਵਰਾਜ ਹੰਸ ਕਿਤੇ ਬੈਠੇ ਹੋਏ ਸੀ, ਸ਼ਾਇਦ ਕੋਈ ਕਨਸਰਟ ਚੱਲਦਾ ਪਿਆ ਸੀ, ਜਿੱਥੇ ਨਾ ਨਛੱਤਰ ਗਿੱਲ ਦਾ ਗਾਣਾ ਲੱਗਦਾ ਏ, ਸਾਡੀ ਜਾਨ ਤੇ ਬਣੀ ਏ ਤੇਰਾ ਹਾਸਾ ਹੋ ਗਿਆ। ਜਦੋਂ ਇਹ ਗਾਣਾ ਚੱਲਦਾ ਏ ਨਾ, ਤਾਂ ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ ਨਾਲ ਇਸ ਗਾਣੇ ਤੇ ਮਜ਼ਾਕ ਦੇ ਵੇ ਨਾਲ ਨਕਲ ਕਰਦੇ ਆ, ਹੱਸਦੇ ਆ ਤੇ ਮਜ਼ਾਕੀਆ ਤੌਰ ਤੇ ਰੋਂਦੇ ਆ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਜਾਂਦੀ ਆ ਤੇ ਲੋਕ ਇਹਨਾਂ ਤਿੰਨਾਂ ਗਾਇਕਾਂ ਦਾ ਬਹੁਤ ਜ਼ਿਆਦਾ ਵਿਰੋਧ ਕਰਦੇ ਆ, ਕਿਉਂਕਿ ਲੋਕ ਨਛੱਤਰ ਗਿੱਲ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਉਹ ਇੱਕ ਸੀਨੀਅਰ ਆਰਟਿਸਟ ਆ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਨਛੱਤਰ ਗਿੱਲ ਨੂੰ ਪਤਾ ਲੱਗਦਾ ਹੈ ਕਿ ਅਜਿਹਾ ਹੋਇਆ, ਤਾਂ ਨਛੱਤਰ ਗਿੱਲ ਇਹ ਵੀਡੀਓ ਆਪਣੇ ਇੰਸਟਾ ਪੇਜ ਤੇ ਪਾਉਂਦਾ ਹੈ ਤੇ ਨਾਲ ਥੱਲੇ ਕੈਪਸ਼ਨ ਵਿੱਚ ਲਿਖਦਾ ਹੈ, ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ? ਤੁਸੀਂ ਸਾਰੇ ਮੇਰੇ ਤੋਂ ਵੱਡੇ ਤੇ ਸੁਰੀਲੇ ਕਲਾਕਾਰ ਹੋ, ਮੰਨ ਲਿਆ, ਪਰ ਮੈਂ ਤੇ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਤਿਕਾਰ ਕਰਦਾ ਤੇ ਉਹਨਾਂ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਕਰਦੀ ਏ। ਖੁਸ਼ ਰਹੋ, ਆਪਣੀ ਪੋਸਟ ਤੇ ਕਮੈਂਟ ਪੜ੍ਹ ਲਿਓ, ਕਿੰਨੀ ਕੁ ਸਾਬਾਸ ਮਿਲਦੀ ਪਈ ਆ ਤੁਹਾਨੂੰ। ਸੋ ਨਛੱਤਰ ਗਿੱਲ ਨੇ ਸਿੱਧੀਆਂ ਸਿੱਧੀਆਂ ਇਹਨਾਂ ਨੂੰ ਲਾਹਨਤਾਂ ਪਾਈਆਂ ਤੇ ਨਾਲੇ ਕਿਹਾ ਵੀ ਸਾਰੇ ਹੀ ਲੋਕ ਤੁਹਾਨੂੰ ਗਾਲਾਂ ਕੱਢ ਰਹੇ ਆ, ਤੁਸੀਂ ਆਹ ਕੰਮ ਕਰਕੇ ਕੋਈ ਚੰਗੀ ਗੱਲ ਨਹੀਂ ਕੀਤੀ। ਸੋ ਇਹ ਸਭ ਹੋਣ ਤੋਂ ਬਾਅਦ ਹੁਣ ਇਹ ਤਿੰਨਾਂ ਗਾਇਕਾਂ ਦੀ ਇੱਕ ਇੱਕ ਆਪਣੀ ਆਪਣੀ ਵੀਡੀਓ ਆਈ ਹੈ, ਜਿਸ ਵਿੱਚ ਇਹਨਾਂ ਨੇ ਮਾਫੀ ਮੰਗੀ ਹੈ। ਇਹਨਾਂ ਨੇ ਕਿਹਾ ਕਿ ਸਾਡੀ ਕੋਈ ਮਨਸਾ ਨਹੀਂ ਸੀ ਤੁਹਾਨੂੰ ਹਰਟ ਕਰਨ ਦੀ, ਤੁਹਾਡੇ ਮਿਊਜ਼ਿਕ ਦਾ ਆਪਾਂ ਮਜ਼ਾਕ ਨਹੀਂ ਉਡਾਇਆ, ਆਪਾਂ ਤਾਂ ਜਸਟ ਇੱਕ ਮਜ਼ਾਕ ਦੇ ਵੇ ਵਿੱਚ ਉਵੇਂ ਹੀ ਲੱਗੇ ਸੀ, ਪਰ ਸਾਨੂੰ ਨਹੀਂ ਸੀ ਪਤਾ ਕਿ ਸਾਡੀ ਇਹ ਚੀਜ਼ ਜਿਹੜੀ ਆ ਤੁਹਾਨੂੰ ਹਰਟ ਕਰੇਗੀ, ਤੇ ਜੇ ਆਪਾਂ ਤੁਹਾਨੂੰ ਹਰਟ ਕੀਤਾ ਤੇ ਉਸ ਲਈ ਆਪਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ।
ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ।
ਬਸ ਇਹ ਗਲਤੀ ਹੋਣੀ ਸੀ, ਹੋ ਗਈ, ਰੱਬ ਵੱਲੋਂ ਹੀ ਹੋ ਗਈ, ਜਿੱਦਾਂ ਵੀ ਹੋਈ, ਚਲੋ ਉਹਦੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ ਤੇ ਸ਼ਰਮਿੰਦਾ ਵੀ ਹਾਂ। ਤੁਹਾਡੇ ਬਿਨਾਂ ਵੀ ਅਸੀਂ ਕੁਝ ਨਹੀਂ ਹੈ। ਤੁਹਾਡੀ ਗਾਇਕੀ ਨੂੰ ਦਾ ਮੁਕਾਬਲਾ ਕਿੱਥੋਂ ਕਰ ਲਾਂਗੇ ਅਸੀਂ?
ਅਸੀਂ ਕਿਸੇ ਹੋਰ ਮਸਤੀ ਚੋਂ ਕੰਟੈਕਸਟ 'ਚ ਸੀਗੇ ਅ, ਕਰ ਰਹੇ, ਬਟ ਭਾਜੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ, ਵੈਰੀ ਸੌਰੀ ਭਾਜੀ। ਤੁਸੀਂ ਵੱਡੇ ਹੋ, ਤੁਸੀਂ ਸਾਡੇ ਪੰਜਾਬ ਦਾ ਮਾਣ ਹੋ, ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ।
ਹਾਂਜੀ, ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਜੋ ਇਹ ਹੋਇਆ ਇਸ ਬਾਰੇ? ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਾਕੀਆਂ ਨੂੰ ਵੀ ਪਤਾ ਲੱਗ ਜਾਵੇ ਵੀ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ ਕੀ ਹੈ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।